ਬਸ ਬਹੁਤ ਹੋ ਗਿਆ, ਮੈਂ ਨਹੀਂ ਹੁਣ ਹੋਰ ਮਿਹਨਤ ਕਰਨੀ, ਕੰਮ ਤਾਂ ਮੇਰਾ ਕੋਈ ਬਣਦਾ ਨਹੀਂ, ਨਾ ਹੀ ਮੈਨੂੰ ਕੋਈ ਸਕਸੈਸ ਮਿਲ ਰਹੀ ਹੈ। ਕੀ ਕਈ ਵਾਰ ਤੁਸੀਂ ਵੀ ਇਸ ਤਰ੍ਹਾਂ ਨਾਲ ਸੋਚਦੇ ਹੋ? ਅਗਰ ਤੁਸੀਂ ਵੀ ਐਸੇ ਤਰੀਕੇ ਨਾਲ ਸੋਚਦੇ ਹੋ ਤਾਂ ਇਹ ਸਟੋਰੀ ਤੁਹਾਡੇ ਲਈ ਹੈ। ਹਾਂਜੀ, ਇੱਕ ਵਾਰ ਦੀ ਗੱਲ ਹੈ, ਇੱਕ ਨਾ ਆਦਮੀ ਸੀ, ਉਹ ਆਪਣੀ ਜ਼ਿੰਦਗੀ ਤੋਂ ਬਹੁਤ ਤੰਗ ਆ ਚੁੱਕਿਆ ਸੀ ਅਤੇ ਉਹ ਤੰਗ ਆ ਕੇ ਰੱਬ ਨੂੰ ਕਹਿੰਦਾ ਕਿ ਮੈਂ ਇੰਨੀ ਮਿਹਨਤ ਕਰਦਾ ਹਾਂ, ਲੇਕਿਨ ਬਦਲਦਾ ਫਿਰ ਵੀ ਕੁਛ ਵੀ ਨਹੀਂ, ਜਿਉਂ ਦਾ ਤਿਉਂ ਹੀ ਬਣਿਆ ਹੋਇਆ, ਕੋਈ ਚੇਂਜ ਨਹੀਂ ਆ ਰਿਹਾ, ਕੋਈ ਸਕਸੈਸ ਨਹੀਂ ਮਿਲ ਰਹੀ। ਉਹ ਵਿਚਾਰਾ ਬਹੁਤ ਤੰਗ ਹੈ। ਤਾਂ ਉਸਦੀ ਇਹ ਗੱਲ ਸੁਣ ਕੇ ਰੱਬ ਕਹਿੰਦਾ ਕਿ ਚੱਲ, ਮੈਂ ਤੈਨੂੰ ਕੁਛ ਦਿਖਾਉਣਾ ਚਾਹੁੰਦਾ ਹਾਂ। ਅਤੇ ਰੱਬ ਉਸਨੂੰ ਇੱਕ ਬਾਗ ਵਿੱਚ ਲੈ ਜਾਂਦਾ। ਉੱਥੇ ਉਸਨੇ ਦੋ ਬੂਟੇ ਲਾਏ ਹੁੰਦੇ ਹਨ, ਇੱਕ ਫੈਰਨ ਦਾ ਬੂਟਾ ਅਤੇ ਇੱਕ ਬਾਂਸ ਦਾ ਬੂਟਾ। ਰੱਬ ਕਹਿੰਦਾ ਹੈ ਕਿ ਉਸਨੇ ਇਹਨਾਂ ਦੋਨਾਂ ਬੂਟਿਆਂ ਦੇ ਬੀਜ ਨਾ ਇੱਕੋ ਹੀ ਦਿਨ ਲਾਏ ਸਨ। ਜਿਹੜਾ ਫੈਰਨ ਦਾ ਬੂਟਾ ਸੀ, ਉਹ ਤਾਂ ਇੱਕ ਮਹੀਨੇ ਵਿੱਚ ਹੀ ਵੱਧ ਕੇ ਵੱਡਾ ਹੋ ਗਿਆ ਸੀ, ਪਰ ਜਿਹੜਾ ਬਾਂਸ ਦਾ ਬੂਟਾ ਸੀ ਨਾ, ਉਹ 4 ਸਾਲ ਤੱਕ ਮਿੱਟੀ ਦੇ ਹੇਠਾਂ ਹੀ ਰਿਹਾ। ਚੌਥੇ ਸਾਲ ਇੱਕ ਦਿਨ ਉਹ ਅਚਾਨਕ ਹੀ ਵਧਣਾ ਸ਼ੁਰੂ ਹੋ ਗਿਆ। ਇਸ ਦਾ ਮਤਲਬ ਇਹ ਸੀ ਕਿ ਹੁਣ ਤੱਕ ਉਹ ਆਪਣੀਆਂ ਜੜ੍ਹਾਂ ਹੀ ਮਜ਼ਬੂਤ ਕਰ ਰਿਹਾ ਸੀ। ਸੋ ਰੱਬ ਉਸ ਨੂੰ ਕਹਿੰਦਾ ਹੈ ਕਿ ਤੂੰ ਵੀ ਉਸੇ ਬਾਂਸ ਦੇ ਬੂਟੇ ਦੇ ਤਰ੍ਹਾਂ ਹੈ ਕਿ ਤੂੰ ਵੀ ਰੁਕਣਾ ਨਹੀਂ ਅਤੇ ਆਪਣੀਆਂ ਜੜ੍ਹਾਂ ਨੂੰ ਮਜ਼ਬੂਤ ਹੀ ਕਰਦਾ ਰਹਿ। ਸੋ ਦੋਸਤੋ, ਇਸ ਸਟੋਰੀ ਤੋਂ ਆਪਾਂ ਨੂੰ ਇਹ ਸਿੱਖਿਆ ਮਿਲਦੀ ਹੈ, ਇਹ ਮੋਰਲ ਮਿਲਦਾ ਕਿ ਕਈ ਵਾਰ ਨਾ ਆਪਾਂ ਨੂੰ ਕਿਸੇ ਵੀ ਕੰਮ ਦੇ ਨਤੀਜੇ ਦੇਰ ਨਾਲ ਮਿਲ ਸਕਦੇ ਹੈ, ਪਰ ਜੋ ਆਪਣੀ ਕੀਤੀ ਗਈ ਮਿਹਨਤ ਹੁੰਦੀ ਹੈ ਨਾ, ਉਹ ਕਦੇ ਵੀ ਵਿਅਰਥ ਨਹੀਂ ਜਾਂਦੀ। ਜੇ ਤੁਹਾਨੂੰ ਵੀ ਕਦੇ ਇਸ ਤਰੀਕੇ ਨਾਲ ਲੱਗਦਾ ਹੈ ਕਿ ਤੁਹਾਡੀ ਵੀ ਜ਼ਿੰਦਗੀ ਰੁਕ ਗਈ ਹੈ, ਤਾਂ ਤੁਸੀਂ ਆਪਣੇ ਆਪ ਨੂੰ ਨਾ ਇਸ ਬਾਂਸ ਦੇ ਬੂਟੇ ਦੇ ਨਾਲ ਕੰਪੇਅਰ ਕਰਿਆ ਕਰੋ ਔਰ ਆਪਣੇ ਆਪ ਨੂੰ ਸਮਝਿਆ ਕਰੋ ਕਿ ਤੁਸੀਂ ਵੀ ਆਪਣੀਆਂ ਜੜ੍ਹਾਂ ਮਜ਼ਬੂਤ ਕਰ ਰਹੇ ਹੋ ਔਰ ਅੱਜ ਨਹੀਂ ਤਾਂ ਕੱਲ੍ਹ ਤੁਹਾਨੂੰ ਜ਼ਰੂਰ ਸਕਸੈਸ ਮਿਲੇਗੀ। Thank you.